ਪ੍ਰਤਾਪ ਸਿੰਘ ਬਾਜਵਾ ਦੇ ਉਸ ਬਿਆਨ ਦੇ ਜਿਹੜਾ ਉਹਨਾਂ ਵਿਧਾਨ ਸਭਾ ਦੇ ਵਿੱਚ ਸੰਤ ਸੀਚੇਵਾਲ ਹੋਣਾਂ ਬਾਰੇ ਦਿੱਤਾ।
Why do you name Seechewal who is neither, ਮੇਰਾ ਮਤਲਬ ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ ਹੈ। ਉਹ ਤੇ ਠੇਕੇਦਾਰ ਨੇ ਸੀਚੇਵਾਲ ਸਾਹਿਬ।
ਅ, ਬੜਾ ਵਧੀਆ ਲੱਗਿਆ ਕਿ ਉਹਨਾਂ ਨੇ ਠੇਕੇਦਾਰ ਸੀਚੇਵਾਲ ਨਾਮ ਲਿਆ। ਕੀ ਗੱਲ ਹੈ ਜੀ ਕਿ ਇਹ ਕੋਈ ਚੰਗਾ ਬੰਦਾ ਜਿਹੜਾ ਵਾ ਸਿਆਸਤ ਵਿੱਚ ਨਹੀਂ ਆ ਸਕਦਾ? ਉਹਨਾਂ ਨੇ ਜਿਹੜਾ ਠੇਕਾ ਵਾ ਨਾ, ਉਹ ਵਾਕਈ ਹੀ ਲਿਆ ਪਿਆ ਵਾ। ਕਿਵੇਂ? ਦੇਖੋ, ਤਾਂ ਤਕਰੀਬਨ ਆਪਣੀ ਉਮਰ ਦੇ ਹਿਸਾਬ ਨਾਲ ਗੱਲ ਕਰਾਂ ਤਾਂ ਦੋ ਹਜ਼ਾਰ ਦੀ ਗੱਲ ਹੈ ਜਦੋਂ ਉਹਨਾਂ ਨੇ ਕਾਲੀ ਵੇਈਂ, ਜਿਹੜੀ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹੈਗੀ ਆ, ਉਸ ਵੇਈਂ ਦੀ ਅ, ਸੇਵਾ ਸ਼ੁਰੂ ਕੀਤੀ। ਵੇਈਂ ਦੀ ਜਿਹੜੀ ਸਾਫ਼ ਸਫਾਈ ਹੋਈ, ਵੇਈਂ ਦੇ ਦੋਵੇਂ ਪਾਸੇ ਸੈਰ ਕਰਨ ਵਾਸਤੇ ਜਿਹੜਾ ਇਹ ਬਣਾ ਦਿੱਤੇ ਗਏ ਸੈਰਗਾਹਾਂ। ਸੰਤ ਸੀਚੇਵਾਲ ਦਾ ਕੰਮ ਬਹੁਤ ਬੋਲਦਾ ਜੀ। ਸੰਤ ਸੀਚੇਵਾਲ ਰਾਜ ਸਭਾ ਦੇ ਵਿੱਚ ਵੀ ਮੁੱਦੇ ਚੱਕ ਰਹੇ ਆ। ਸੰਤ ਸੀਚੇਵਾਲ ਹੱਥੀਂ ਕੰਮ ਕਰਦੇ ਆ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਨੀ ਹੈ ਜੀ ਪ੍ਰਤਾਪ ਸਿੰਘ ਬਾਜਵਾ ਦੇ ਉਸ ਬਿਆਨ ਦੇ ਜਿਹੜਾ ਉਹਨਾਂ ਵਿਧਾਨ ਸਭਾ ਦੇ ਵਿੱਚ ਸੰਤ ਸੀਚੇਵਾਲ ਹੋਣਾਂ ਬਾਰੇ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਅ, ਸੀਚੇਵਾਲ ਸਾਹਿਬ ਨੂੰ ਠੇਕੇਦਾਰ ਕਹਿ ਕੇ ਸੰਬੋਧਿਤ ਕੀਤਾ ਸੀ। ਅ, ਬੜਾ ਵਧੀਆ ਲੱਗਿਆ ਕਿ ਉਹਨਾਂ ਨੇ ਠੇਕੇਦਾਰ ਸੀਚੇਵਾਲ ਨਾਮ ਲਿਆ। ਇਸ ਤੋਂ ਪਹਿਲਾਂ ਤਾਂ ਤਕਰੀਬਨ ਅ, ਦੋ ਹਜ਼ਾਰ ਤੋਂ ਲਗਾਤਾਰ ਜਿਹੜਾ ਮੈਂ ਉਹਨਾਂ ਨੂੰ ਜਾਣਦਾ, ਕਿਉਂਕਿ ਮੈਂ ਸੁਲਤਾਨਪੁਰ ਦਾ ਵਾਸੀ ਹਾਂ ਤੇ ਸੁਲਤਾਨਪੁਰ ਦੇ ਵਿੱਚ ਜਿਹੜੀ ਵੇਈਂ ਦੀ ਜਿਹੜੀ ਅ, ਸੇਵਾ ਵਾ, ਉਹ ਸੰਤ ਸੀਚੇਵਾਲ ਨੇ ਕੀਤੀ ਸੀ। ਅਸੀਂ ਤਾਂ ਅ, ਸੰਤ ਸੀਚੇਵਾਲ ਹੁਣੀਂ ਜਾਂ ਬਾਬਾ ਸੀਚੇਵਾਲ ਕਹਿ ਕੇ ਉਹਨਾਂ ਨੂੰ ਸੰਬੋਧਨ ਕਰਦੇ ਸੀਗੇ, ਲੇਕਿਨ ਜਿਹੜਾ ਅੱਜ ਇਹਨਾਂ ਨਾਮ ਦਿੱਤਾ, ਇਹ ਮੈਨੂੰ ਜ਼ਿਆਦਾ ਵਧੀਆ ਲੱਗਾ ਕਿ ਠੇਕੇਦਾਰ ਸੀਚੇਵਾਲ ਹੁਣੀਂ, ਕਿਉਂਕਿ ਅ, ਉਹਨਾਂ ਨੇ ਜਿਹੜਾ ਠੇਕਾ ਵਾ ਨਾ, ਉਹ ਵਾਕਈ ਹੀ ਲਿਆ ਪਿਆ ਵਾ। ਕਿਵੇਂ? ਦੇਖੋ, ਅ, ਸਭ ਤੋਂ ਪਹਿਲਾਂ ਉਹਨਾਂ ਕੋਲ ਠੇਕਾ ਹੈ ਜੀ ਪਾਣੀਆਂ ਦੀ ਸਾਫ਼ ਸਫਾਈ ਦਾ। ਦੂਜਾ ਠੇਕਾ ਉਹਨਾਂ ਕੋਲ ਹੈਗਾ ਜੀ ਵਾਤਾਵਰਨ ਨੂੰ ਲੈ ਕੇ। ਮੈਂ ਅ, ਤਕਰੀਬਨ ਆਪਣੀ ਉਮਰ ਦੇ ਹਿਸਾਬ ਨਾਲ ਗੱਲ ਕਰਾਂ ਤਾਂ ਦੋ ਹਜ਼ਾਰ ਦੀ ਗੱਲ ਹੈ ਜਦੋਂ ਉਹਨਾਂ ਨੇ ਕਾਲੀ ਵੇਈਂ, ਜਿਹੜੀ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹੈਗੀ ਆ, ਉਸ ਵੇਈਂ ਦੀ ਅ, ਸੇਵਾ ਸ਼ੁਰੂ ਕੀਤੀ। ਇਸ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਜੀ ਤਾਂ ਅ, ਕਾਲੀ ਵੇਈਂ ਦੇ ਬਿਲਕੁਲ ਨਾਲ ਨਾ ਦਾਣਾ ਅ, ਮੰਡੀ ਹੈਗੀ ਆ, ਅਨਾਜ ਮੰਡੀ। ਉੱਥੇ ਅ, ਜਿਵੇਂ ਸਾਡੇ ਪ੍ਰਵਾਸੀ ਆਉਂਦੇ ਸੀਗੇ ਜਾਂ ਜੋ ਵੀ ਸੀਗੇ, ਉਹ ਉੱਥੇ ਹੀ ਅ, ਵੇਈਂ ਦੇ ਕਿਨਾਰੇ ਟੋਇਲਟ ਕਰਕੇ ਵੇਈਂ ਦੇ ਵਿੱਚ ਹੀ ਸਭ ਕੁਛ ਆਪਾਂ ਨੂੰ ਅ, ਸਿੱਧੀ ਜਿਹੀ ਗੱਲ ਹੈ ਨਾ, ਤਾਂ ਉਹ ਹੁੰਦਾ ਸੀਗਾ। ਅੱਜ ਉਸ ਵੇਈਂ ਦੇ ਉੱਪਰ ਤੁਸੀਂ ਦੇਖੋਗੇ ਸੁਲਤਾਨਪੁਰ ਦੇ ਹਰੇਕ ਬੰਦੇ ਨੂੰ ਕੀ, ਮੈਂ ਕਹਿੰਦਾ ਦੁਨੀਆ ਭਰ ਦੇ ਵਿੱਚ ਵੈਸੇ ਪਤਾ ਕਿ ਅ, ਵੇਈਂ ਦੀ ਜਿਹੜੀ ਸਾਫ਼ ਸਫਾਈ ਹੋਈ, ਵੇਈਂ ਦੇ ਦੋਵੇਂ ਪਾਸੇ ਸੈਰ ਕਰਨ ਵਾਸਤੇ ਜਿਹੜਾ ਇਹ ਬਣਾ ਦਿੱਤੇ ਗਏ ਸੈਰਗਾਹਾਂ। ਲੋਕ ਉੱਥੇ ਜਾਂਦੇ ਆ, ਸਵੇਰ ਸ਼ਾਮ ਸੈਰ ਕਰ- ਅ, ਸੈਰ ਕਰਦੇ ਆ, ਯੋਗਾ ਕਰਦੇ ਆ। ਜਿਹੜੇ ਅ, ਖਿਡਾਰੀ ਆ ਉੱਥੇ।
ਆਪਾਂ ਕਹਿ ਲਈਏ ਕਿ ਆਪਣੀ ਐਕਸਰਸਾਈਜ਼ ਵੀ ਕਰਦੇ ਆ। ਅਸੀਂ ਤਾਂ ਉੱਥੇ ਦੇਖਦੇ ਹਾਂ ਕਿ ਯੋਗਾ ਕਰਨ ਵਾਲੇ ਕੈਂਪ ਤੱਕ ਬਣ ਗਏ। ਇਸ ਤੋਂ ਇਲਾਵਾ ਇਸ ਵੇਈਂ ਦੇ ਵਿੱਚ ਇੱਕੋ ਇੱਕ ਹੈਗੀ ਆ ਜਿਹਦੇ ਵਿੱਚ ਪਾਣੀ ਵਾਲੀਆਂ ਖੇਡਾਂ ਵੀ ਹੁੰਦੀਆਂ ਰਹੀਆਂ। ਹਰ ਸਾਲ ਤਿਉਹਾਰਾਂ ਦੇ ਵਿੱਚ ਜਿਹੜੇ ਲੋਕ ਆ ਇੱਥੇ ਨਹਾਉਂਦੇ ਰਹੇ। ਇਸ ਤੋਂ ਬਾਅਦ ਉਹਨਾਂ ਠੇਕਾ ਲਿਆ ਜੀ ਬੁੱਢੇ ਨਾਲੇ ਦਾ, ਜਿਹੜਾ ਬਿਲਕੁਲ ਗੰਦਾ ਹੋ ਗਿਆ ਸੀ। ਉੱਥੇ ਵੀ ਠੇਕੇਦਾਰ ਜਿਹੜੇ ਆਪਣੇ ਸੀਚੇਵਾਲ ਸਾਹਿਬ ਆ ਉਹਨਾਂ ਲੈ ਲਿਆ ਜੀ, ਕਿਉਂਕਿ ਉਸ ਤੋਂ ਪਹਿਲਾਂ ਇੱਕ ਪ੍ਰੋਟੈਸਟ ਹੁੰਦਾ, ਉਹ ਜਿਹੜਾ ਪ੍ਰੋਟੈਸਟ ਹੈ ਇੱਕ ਦਿਨ ਕਰਕੇ ਜੀ ਉਹਦੇ ਵਿੱਚ ਇੱਕ ਟੀਮ ਜਾਂਦੀ ਆ ਜੀ, ਰੌਲਾ ਪਾਉਂਦੇ ਆ ਜੀ ਕਿ ਜ਼ਹਿਰਾਂ ਪੈ ਰਹੀਆਂ, ਸਭ ਕੁਝ ਹੋ ਰਿਹਾ, ਸੀਚੇਵਾਲ ਕਿੱਥੇ ਆ ਜੀ, ਇਹ ਵੀ ਉਹ ਪੁੱਛਦੇ ਆ। ਫਿਰ ਉਹ ਸੀਚੇਵਾਲ ਹੁਣੀ ਉੱਥੇ ਸੇਵਾ ਸ਼ੁਰੂ ਕਰਦੇ, ਤਾਂ ਅੱਜ ਉਹਦੇ ਦੋਨੇ ਪਾਸੇ ਜਿਹੜਾ ਬੁੱਢੇ ਨਾਲੇ ਦੀ ਸਫਾਈ ਵੀ ਹੋ ਰਹੀ ਹੈ। ਕਿੰਨੀ ਹੋਈ, ਚਲੋ ਸਮਾਂ ਲੱਗੇਗਾ। ਫਿਰ ਇਸ ਤੋਂ ਪਹਿਲਾਂ ਪਿੱਛੇ ਚੱਲ ਜਾਂਦੇ ਆਪਾਂ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਦੋ ਹਜ਼ਾਰ ਦੇ ਵਿੱਚ ਉਹਨਾਂ ਨੇ ਵੇਈਂ ਦੀ ਸੇਵਾ ਸ਼ੁਰੂ ਕੀਤੀ। ਉਸ ਤੋਂ ਪਹਿਲਾਂ ਵੀ ਉਹਨਾਂ ਠੇਕਾ ਲਿਆ ਸੀਗਾ ਕਾਲਾ ਸੰਘਿਆਂ ਜਿਹੜੀ ਰੋਡ ਆਉਂਦੀ ਹੈ ਸੀਚੇਵਾਲ ਲੋਹੀਆਂ ਤੋਂ ਜਲੰਧਰ ਨੂੰ, ਉਹਦਾ ਉਦੋਂ ਉਹਨਾਂ ਨੂੰ ਰਾਹਾਂ ਵਾਲੇ ਬਾਬੇ ਕਹਿ ਕਹਿ ਦਿੱਤਾ ਜਾਂਦਾ ਸੀਗਾ। ਅੱਜ ਨਵਾਂ ਨਾਮ ਆ ਗਿਆ ਜੀ ਠੇਕੇਦਾਰ ਸੀਚੇਵਾਲ। ਫਿਰ ਦੋ ਹਜ਼ਾਰ ਅੱਠ ਦੀ ਗੱਲ ਕਰੂੰਗਾ ਸੀ, ਸੁਲਤਾਨਪੁਰ ਲੋਧੀ ਲੋਹੀਆਂ ਇਲਾਕਾ, ਕਿਉਂਕਿ ਮੈਂ ਰਿਪੋਰਟਿੰਗ ਕੀਤੀ ਹੈ ਜੀ ਦੋ ਹਜ਼ਾਰ ਤਿੰਨ ਚਾਰ ਤੋਂ ਲੈ ਕੇ, ਜਦੋਂ ਪ੍ਰਤਾਪ ਸਿੰਘ ਬਾਜਵਾ ਹੁਣੀ ਜਿਹੜੇ ਆ ਉਹ ਕੈਪਟਨ ਸਰਕਾਰ ਦੇ ਵਿੱਚ ਮੰਤਰੀ ਸਨ, ਮੈਂ ਉਦੋਂ ਵੀ ਰਿਪੋਰਟਿੰਗ ਕਰੀ। ਫਿਰ ਦੋ ਹਜ਼ਾਰ ਸੱਤ ਵਿੱਚ ਜਦੋਂ ਅਕਾਲੀ ਸਰਕਾਰ ਆ ਗਈ, ਮੈਂ ਫਿਰ ਵੀ ਪੱਤਰਕਾਰੀ ਕੀਤੀ। ਫਿਰ ਕਾਂਗਰਸ ਸਰਕਾਰ ਆਉਂਦੀ, ਅਸੀਂ ਫਿਰ ਪੱਤਰਕਾਰੀ ਕਰਦੇ ਹਾਂ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਤਾਂ ਮੈਂ ਫਿਰ ਵੀ ਪੱਤਰਕਾਰ ਹੀ ਹਾਂ। ਹਾਲਾਂਕਿ ਮੈਨੂੰ ਜ਼ਿਆਦਾ ਜਿਹੜੇ ਲੀਡਰ ਆ ਪਸੰਦ ਨਹੀਂ। ਆਮ ਆਦਮੀ ਪਾਰਟੀ ਦੀ ਮੈਂ ਗੱਲ ਕਰਾਂ ਤਾਂ ਮੈਂ ਕਿਸੇ ਨੂੰ ਜ਼ਿਆਦਾ ਪਸੰਦ ਨਹੀਂ ਕਰਦਾ, ਕੋਈ ਮੈਨੂੰ ਉਹਨਾਂ ਦੇ ਕੰਮ ਕੋਈ ਜ਼ਿਆਦਾ ਵਧੀਆ ਨਹੀਂ ਲੱਗੇ, ਇਹ ਮੇਰੇ ਆਪਣੇ ਵਿਚਾਰ ਨੇ। ਲੇਕਿਨ ਉਹਨਾਂ ਦੇ ਵਿੱਚ ਇੱਕ ਲੀਡਰ ਨੂੰ ਮੈਂ ਪਸੰਦ ਕਰਦਾ, ਉਹ ਆ ਸੰਤ ਸੀਚੇਵਾਲ। ਹੁਣ ਪ੍ਰਤਾਪ ਸਿੰਘ ਬਾਜਵਾ ਦੀ ਆਪਾਂ ਗੱਲ ਕਰਦੇ ਹਾਂ ਜੀ, ਜੇ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਤਾਂ ਜ਼ਰੂਰ ਇੱਥੇ ਗੌਰ ਕਰਿਓ। ਦੋ ਹਜ਼ਾਰ ਅੱਠ ਦੇ ਵਿੱਚ ਹੜ੍ਹ ਆਉਂਦੇ ਆ ਜੀ ਲੋਹੀਆਂ ਦੇ ਮਡਾਲਾ ਦੇ ਵਿੱਚ ਜਿਹੜਾ ਬੰਨ੍ਹ ਟੁੱਟ ਜਾਂਦਾ, ਉਦੋਂ ਸੰਤ ਸੀਚੇਵਾਲ ਜਿਹੜੇ ਆ, ਜਿਹੜੇ ਤੁਹਾਡੇ ਮੁਤਾਬਕ ਠੇਕੇਦਾਰ ਨੇ, ਤਾਂ ਉਹ ਠੇਕਾ ਲੈਂਦੇ ਆ ਜੀ ਉੱਥੇ ਬੰਨ੍ਹ ਬੰਨਣ ਦਾ। ਮੇਰੇ ਹਿਸਾਬ ਨਾਲ ਕੋਈ ਲੀਡਰ ਨਹੀਂ ਉੱਥੇ ਪਹੁੰਚਿਆ ਹੋਵੇਗਾ ਲੋਕਾਂ ਦੀ ਸਾਰ ਲੈਣ। ਫਿਰ ਹੁਣ ਜਦੋਂ ਦੋ ਤਿੰਨ ਸਾਲ ਪਹਿਲਾਂ ਹੜ੍ਹ ਆਉਂਦੇ ਆ ਤਾਂ ਇਹੀ ਠੇਕੇਦਾਰ ਜਿਹੜੇ ਸੀਚੇਵਾਲ ਨੇ, ਇਹਨਾਂ ਨੇ ਘਰ ਘਰ ਜਾ ਕੇ ਹੜ੍ਹਾਂ ਦੇ ਵਿੱਚ ਖੁਦ ਆਪਣੀ ਬੋਟ ਦੇ ਨਾਲ ਘਰਾਂ ਦੇ ਵਿੱਚ ਖਾਣਾ ਵੀ ਪਹੁੰਚਾਇਆ, ਲੋਕਾਂ ਨੂੰ ਰੈਸਕਿਊ ਕਰਕੇ ਬਾਹਰ ਵੀ ਲਿਆਂਦਾ। ਇਹ ਵੀ ਇਹਨਾਂ ਦਾ ਠੇਕਾ ਸੀ। ਤੁਸੀਂ ਗੱਲ ਕਰੀ ਕਿ ਇਹ ਹੁਣ ਆਮ ਆਦਮੀ ਪਾਰਟੀ ਦੇ ਲੀਡਰ ਬਣ ਗਏ, ਕੀ ਗੱਲ ਹੈ ਜੀ ਕਿ ਇਹ ਕੋਈ ਚੰਗਾ ਬੰਦਾ ਜਿਹੜਾ ਵਾ ਉਹ ਸਿਆਸਤ ਵਿੱਚ ਨਹੀਂ ਆ ਸਕਦਾ? ਇਹ ਵੀ ਕਿਤੇ ਲਿਖਿਆ ਪਿਆ ਕਿ ਕੋਈ ਚੰਗਾ ਜਿਹੜਾ ਕੋਈ ਸੇਵਾ ਸੇਵਾ ਕਰ ਰਿਹਾ, ਕੋਈ ਵਧੀਆ ਹੈਗਾ, ਤਾਂ ਉਹ ਸਿਆਸਤ ਵਿੱਚ ਨਾ ਆ ਸਕੇ? ਤੁਸੀਂ ਗੱਲ ਕਰੀ ਜੀ ਇਸ ਤੋਂ ਪਹਿਲਾਂ ਕਿ ਤੁਹਾਡੇ ਆਪਣੇ, ਤੁਸੀਂ ਦੱਸ ਸਕਦੇ ਹੋ ਕਾਂਗਰਸ ਵਿੱਚ ਤੁਸੀਂ ਸੀਗੇ, ਸਾਨੂੰ ਲੋਕਾਂ ਨੂੰ ਤੁਹਾਡੀ ਕੀ ਦੇਣ ਆ? ਤੁਸੀਂ ਸਿਆਸਤ ਕਰਦੇ ਹੋ, ਕਰੋ, ਲੇਕਿਨ ਜੇ ਕੋਈ ਚੰਗਾ ਵਾ ਤਾਂ ਉਹਨੂੰ ਵੀ ਚੰਗਾ ਕਹੋ। ਇਹ ਬਹੁਤ ਜ਼ਰੂਰੀ ਹੈ ਜੀ ਕਿ ਸੀਚੇਵਾਲ ਸਾਹਿਬ ਇੱਕ ਚੰਗਾ ਕੰਮ ਕਰ ਰਹੇ ਆ। ਮੈਨੂੰ ਲੱਗਦਾ ਕਿ ਇਸ ਤੋਂ ਇਲਾਵਾ ਪਤਾ ਨਹੀਂ ਕਿੰਨਾ ਕੁ ਰੁੱਖ ਉਹਨਾਂ ਨੇ ਵੰਡ ਦਿੱਤਾ ਹੋਣਾ। ਉਹਨਾਂ ਦਾ ਇਹ ਠੇਕਾ ਤਾਂ ਨਹੀਂ ਨਾ ਹੈਗਾ ਕਿ ਇਕੱਲੇ ਉਹਨਾਂ ਨੇ ਸਾਰਾ ਕੁਝ ਕਰਨਾ, ਤੁਸੀਂ ਵੀ ਕਰ ਸਕਦੇ ਹੋ। ਜੇ ਉਹਨਾਂ ਦੇ ਤੁਸੀਂ ਗੱਲ ਕਰ ਰਹੇ ਹੋ ਕਿ ਉਹਨਾਂ ਕੋਲ ਆਪਣੇ ਪਲਾਟ ਨੇ, ਉਹ ਆਪਣਾ ਕੰਮ ਕਰ ਰਹੇ ਨੇ, ਕੀ ਬਿਜ਼ਨਸ ਕਰਨਾ ਗਲਤ ਹੈ? ਇਸ ਸਵਾਲ ਦਾ ਵੀ ਜਵਾਬ ਦਿਓ ਜੇ ਤੁਹਾਡੇ ਕੋਲ ਸਾਡੀ ਮੇਰੀ ਵੀਡੀਓ ਪਹੁੰਚ ਜਾਵੇ ਕਿ ਬਿਜ਼ਨਸ ਕਰਨਾ ਗਲਤ ਹੈ। ਜੇ ਉਹ ਛੱਪੜਾਂ ਦੀ ਸਫਾਈ ਦੇ ਉੱਪਰ ਆਪਣਾ ਕੋਈ ਪ੍ਰੋਜੈਕਟ ਚਲਾ ਰਹੇ ਨੇ, ਕੁਝ ਉਹਦਾ ਲੈਂਦੇ ਨੇ, ਜੇ ਉਹਨਾਂ ਦੀ ਕੋਈ ਫੈਕਟਰੀਆਂ ਹੋ ਸਕਦੀਆਂ ਨੇ, ਤਾਂ ਫਿਰ ਕੀ ਉਹ ਗਲਤ ਹੈ? ਉਸ ਤੋਂ ਬਾਅਦ ਜੇ ਤੁਸੀਂ ਗੱਲ ਕਰਦੇ ਹੋ ਸਿਆਸਤ ਦੀ, ਮੈਨੂੰ ਤਾਂ ਨਹੀਂ ਲੱਗਦਾ ਸੀ ਕਿ ਕਿ ਉਹ ਕੋਈ ਗਲਤ ਸਿਆਸਤ ਕਰ ਰਹੇ। ਇੱਕ ਪਾਰਟੀ ਨੇ ਉਹਨਾਂ ਨੂੰ ਰਾਜ ਸਭਾ ਮੈਂਬਰ ਚੁਣਿਆ। ਇਸ ਤੋਂ ਪਹਿਲਾਂ ਮੈਂ ਇੱਕ ਪੋਸਟ ਕਰੀ ਸੀ ਜਦੋਂ ਹਰਭਜਨ ਸਿੰਘ ਹੁਣਾਂ ਨੂੰ ਰਾਜ ਸਭਾ ਮੈਂਬਰ ਚੁਣਿਆ ਕਿ ਇਹ ਤਿੰਨ ਲੋਕਾਂ ਨੂੰ ਚੁਣਿਆ ਗਿਆ, ਕੋਈ ਚੰਗਾ ਬੰਦਾ ਜਿਹਦੇ ਵਿੱਚ ਬੀਬੀ ਖਾਲੜਾ ਜੀ ਤੇ ਸੰਤ ਸੀਚੇਵਾਲ ਵਰਗੇ ਜਿਹੜੇ ਆ, ਉਹਨਾਂ ਨੂੰ ਕਿਉਂ ਨਹੀਂ ਭੇਜਿਆ ਜਾ ਸਕਦਾ? ਹੋ ਸਕਦਾ ਕਿ ਉਸ ਤੋਂ ਬਾਅਦ ਜਾਂ ਕਿਸੇ ਵੀ ਤਰ੍ਹਾਂ, ਮੈਨੂੰ ਨਹੀਂ ਪਤਾ ਕਿਵੇਂ ਇਹਨਾਂ ਨੂੰ ਇਹਨਾਂ ਦਾ ਨਾਮ ਆ ਗਿਆ। ਹੋ ਸਕਦਾ ਕਿ ਉਹਨੂੰ ਲੱਗਾ ਹੋਵੇ ਕਿ ਕੋਈ ਚੰਗੇ ਬੰਦੇ ਦੇ ਉੱਪਰ ਕਿ ਪਾਰਟੀ ਦਾ ਜਿਹੜਾ ਕੈਡਰ ਆ ਉਹ ਵਧੀਆ ਹੋਏਗਾ, ਪਾਰਟੀ ਜਿਹੜੀ ਆਲੋਚਨਾ ਹੁੰਦੀ ਉਹ ਹਟ ਜਾਏਗੀ, ਤਾਂ ਸੰਤ ਸੀਚੇਵਾਲ ਨੂੰ ਉਹਨਾਂ ਨੇ ਲੈ ਲਿਆ ਹੋਵੇ। ਸੰਤ ਸੀਚੇਵਾਲ ਦਾ ਕੰਮ ਬਹੁਤ ਬੋਲਦਾ ਸੀ। ਸੰਤ ਸੀਚੇਵਾਲ ਰਾਜ ਸਭਾ ਦੇ ਵਿੱਚ ਵੀ ਮੁੱਦੇ ਚੱਕ ਰਹੇ ਆ। ਸੰਤ ਸੀਚੇਵਾਲ ਹੱਥੀਂ ਕੰਮ ਕਰਦੇ ਆ। ਬਾਜਵਾ ਸਾਹਿਬ, ਇੱਕ ਗੱਲ ਹੋਰ, ਇਹ ਕਿਹੜੇ ਲੀਡਰ ਨੇ ਜਿਨ੍ਹਾਂ ਨੂੰ ਤੁਸੀਂ ਕੋਈ ਆਮ ਬੰਦਾ ਮੇਰੇ ਵਰਗਾ ਕੋਈ ਪੱਤਰਕਾਰ ਜਿਹੜਾ ਨੋਰਮਲ ਆ, ਤੁਹਾਡੀ ਗੱਲ ਕਰਾਂ, ਤੁਹਾਡਾ ਬਲਾਕ ਪ੍ਰਧਾਨ, ਤੁਹਾਡਾ ਜ਼ਿਲ੍ਹਾ ਪ੍ਰਧਾਨ, ਤੁਸੀਂ ਖੁਦ ਅਗਰ ਤੁਹਾਨੂੰ ਅਸੀਂ ਮਿਲਣਾ ਹੋਵੇ ਤਾਂ ਮੈਨੂੰ ਲੱਗਦਾ ਪਹਿਲਾਂ ਪੀਏ ਨੂੰ ਫੋਨ ਕਰਨਾ ਪਏਗਾ ਜਾਂ ਅੱਗੇ ਦੀ ਅੱਗੇ ਹੋ ਸਕਦਾ ਕਿ ਦੋ ਤਿੰਨ ਵਾਰ ਟਰਾਈ ਕਰਨ ਤੋਂ ਬਾਅਦ ਤੁਹਾਨੂੰ ਅਸੀਂ ਮਿਲ ਸਕੀਏ। ਸੰਤ ਸੀਚੇਵਾਲ ਜਿਹੜੇ ਨੇ, ਇਹਨਾਂ ਨੂੰ ਅਸੀਂ ਕੋਈ ਆਮ ਬੰਦਾ ਸਵੇਰੇ ਸੱਤ ਵਜੇ ਬੇਈਂ ਤੇ ਚਲ ਜਾਓ, ਸਿੱਧਾ ਜਾ ਕੇ ਮਿਲ ਲਓ ਜੀ, ਕੋਈ ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਸੰਤ ਸੀਚੇਵਾਲ ਸਵੇਰੇ ਸੱਤ ਵਜੇ ਵੇਈਂ ਤੇ ਸੇਵਾ ਵੀ ਕਰਦੇ ਆ, ਸਫਾਈ ਕਰਦੇ ਖੁਦ ਹੱਥੀਂ। ਉਸ ਤੋਂ ਬਾਅਦ ਜੇ ਗੱਲ ਕਰੀ ਜਾਵੇ ਤਾਂ ਲੋਕਾਂ ਨੂੰ ਆਹ ਹੁਣ ਆਪਾਂ ਦੇਖਿਆ ਅਰਬ ਵਿੱਚੋਂ ਕਿੰਨੀਆਂ ਕੁੜੀਆਂ, ਉਹਨਾਂ ਨੇ ਆਪਣੇ ਰਾਜ ਸਭਾ ਮੈਂਬਰ ਦਾ ਜਿਹੜਾ ਵਾ ਪਾਵਰ ਦਾ ਇਸਤੇਮਾਲ ਕੀਤਾ, ਉਹਨਾਂ ਨੂੰ ਬਾਹਰ ਲੈ ਕੇ ਆ ਰਹੇ, ਇਹ ਵੀ ਉਹਨਾਂ ਦਾ ਠੇਕਾ ਸੀਗਾ। ਤਾਂ ਬਹੁਤ ਬਹੁਤ ਧੰਨਵਾਦ ਮੈਂ ਕਰੂੰਗਾ ਜੀ ਤੁਹਾਡਾ ਬਾਜਵਾ ਸਾਹਿਬ, ਇੱਕ ਨਵਾਂ ਨਾਮ ਤੁਸੀਂ ਦਿੱਤਾ, ਬਹੁਤ ਸੋਹਣਾ ਨਾਮ ਹੈ, ਠੇਕੇਦਾਰ ਸੀਚੇਵਾਲ ਸਾਹਿਬ। ਧੰਨਵਾਦ ਜੀ।